ਸ਼ਹਿਰ ਲਈ ਨਾਭਾ ਵਿਧਾਨ ਸਭਾ ਲਈ ਨਾਭਾ ਰਿਆਸਤ ਲਈ ਖਾਟੂ ਸ਼ਾਹ ਮਹਾਰਾਜ ਦਾ ਮੰਦਿਰ ਦੀ ਜਿਹੜੀ ਭੂਮੀ ਪੂਜਨ ਹੋਇਆ ਉਸ ਤੋਂ ਬਾਅਦ ਨੀ ਪੱਥਰ ਰੱਖਿਆ ਗਿਆ ਹਰਤ ਕਿੰਨ ਲਗਭਗ 2200 2000 ਗਜ ਦੇ ਆਸ-ਪਾਸ ਜਿਹੜੀ ਜਗ੍ਹਾ ਜੀ ਸਾਰੀ ਜਗ੍ਹਾ ਮਹਾਰਾਜ ਦੀ ਹੈ ਜਿੰਨੇ ਮਰਜ਼ੀ ਜਗ੍ਹਾ ਸਾਰੀ ਇਹਨਾਂ ਦੀ ਹੈ ਸਾਰੀ ਧਰਤੀ ਇਹਨਾਂ ਦੀ ਹੈ ਤੇ ਨੀ ਪੱਥਰ ਰੱਖਿਆ ਗਿਆ ਬਹੁਤ ਸੰਗਤ ਪਹੁੰਚੀ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨਾਭਾ ਦੀ ਸਮੂਹ ਸੰਗਤ ਨੂੰ ਖਾਟੂ ਸ਼ਾਹ ਮਹਾਰਾਜ ਦੀ ਜਿੰਨੀ ਸੰਗਤ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਮੰਦਰ ਬਣਨ ਜਾ ਰਿਹਾ ਔਰ ਜਿੰਨੇ ਸ਼ਾਮ ਜੀ ਦੇ ਭਗਤ ਨੇ ਉਹ ਸਾਰੇ ਹੁਣ ਹੋਰ ਭਗਤੀ ਦੇ ਰੰਗ ਵਿੱਚ ਰੰਗੇ ਜਾਣਗੇ ਜਿਹੜੇ ਖਾਤੂ ਸ਼ਾਮ ਜੀ ਜਾਂਦੇ ਨੇ ਹੁਣ ਇੱਥੇ ਵੀ ਸੇਵਾ ਕਰੋ ਔਰ ਮੈਂ ਆਪਣੀ ਤਰਫਾ ਦੇ ਵਿੱਚ 1 ਲੱਖ ਰੁਪਿਆ ਮੰਦਰ ਵਾਸਤੇ ਜਿਹੜਾ ਜੀ ਉਹ ਆਪਣੇ ਵੱਲੋਂ ਦਾਨ ਪਾ ਰਹੇ ਆ ਜੀ ਸੱਚੇ ਬਾਸ਼ਾ ਕਿਰਪਾ ਕਰੇ ਹੋਰ ਸੋਚੀ ਬਖਸ਼ੇ ਹੋਰ ਕਿਰਪਾ ਕਰੇ ਸੱਚੇ ਬਾਸ਼ਾ ਹੋਰ ਵੀ ਸੇਵਾ ਕਰਾਂਗੇ ਜੀ ਸੋ ਬਹੁਤ ਬਹੁਤ ਮੁਬਾਰਕ ਆ ਸਮੂਹ ਸੰਗਤ ਨੂੰ ਐਕਸਿਟ ਪੋਲ ਕਿਵੇਂ ਵੇਖਦੇ ਹੋ ਜੀ ਸਰ ਐਕਸਿਟ ਪੋਲ ਜਿਹੜੇ ਆ ਰਹੇ ਨੇ ਕਿਸ ਤਰ੍ਹਾਂ ਵਾਚ ਕਰਦੇ ਐਕਸਿਟ ਪੋਲ ਤਾਂ ਮੇਰੇ ਹਿਸਾਬ ਨਾਲ ਤਾਂ ਫੇਕ ਹੀ ਆ ਜੀ ਕੰ ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ ਐਗਜ਼ੈਕਟਲੀ ਕਹਾਣੀ ਹੋ ਰਹੀ ਹੈ ਜੀ ਦੱਸਿਆ ਕੁਝ ਹੋਰ ਜਾ ਰਿਹਾ ਲੋਕਾਂ ਦੇ ਵਿੱਚ ਇੱਕ ਅਜੀਬ ਜੀ ਕਿਸਮ ਦੀ ਨਾ ਇੱਕ ਅੰਦਰ ਸ਼ਸ਼ੋ ਪੰਜ ਹੀ ਹੈ ਜੀ ਕਿ ਅਸੀਂ ਵੋਟ ਪਾਈ ਹੈ ਪਤਾ ਨਹੀਂ ਗਈ ਕਿ ਨਹੀਂ ਗਈ ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਜਿਹਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਹੈ ਤੁਸੀਂ ਇਹ ਗੱਲ ਤੇ ਸ਼ੱਕ ਕਰਦੇ ਹੋ ਮੈਂ ਸਿੱਧਾ 100% ਜੀਵੀਐਮ ਜਿਹੜੀ ਹੈ 100% ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਸੰਭਾਵਨਾ ਹੈ ਕਿ ਕੋਈ ਨਾ ਕੋਈ ਗੜਬੜ ਹੋ ਸਕਦੀ ਹੈ ਜੀ। ਈਵੀਐਮ ਘੱਟ ਨੂੰ ਸ਼ੰਕਾ ਜਿਤਾ ਰਿਹਾ ਕਿ ਈਵੀਐਮ ਤੇ ਵੀਵੀ ਪੈਡ ਦੇ ਮਿਲਾਨ ਕੀਤਾ ਜਾਵੇ ਕਿਸ ਤਰ੍ਹਾਂ ਦੇ ਦੇਖੋ ਜੇ ਤਾਂ ਵੀਵੀ ਪੈਡ ਨਾਲ ਮਿਲਾਨ ਹੁੰਦਾ ਜੀ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਜੀ। ਜੇ ਵੀਵੀ ਪੈਡ ਨਾਲ ਮਿਲਾਨ ਨਹੀਂ ਹੁੰਦਾ ਜੀ ਤਾਂ ਫਿਰ ਕਿਤੇ ਨਾ ਕਿਤੇ ਗੜਬੜ ਹੈ। ਬਹੁਤ ਵੱਡਾ ਦਿਨ ਹੈ ਜੀ ਅੱਜ ਨਾਬੇ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਜਿਹੜਾ ਭੂਮੀ ਪੂਜਾ ਸੀਗਾ। ਨਾਬੇ ਨੂੰ ਬਹੁਤ ਵੱਡੀ ਦਾਤ ਮਿਲਣ ਲੱਗੀ ਹੈ ਕਿਉਂਕਿ ਨਾਬੇ ਦੇ ਪਹਿਲਾਂ ਵੀ ਬੜਾ ਬਹੁਤ ਅਸ਼ੀਰਵਾਦ ਹੈ ਪਰਮਾਤਮਾ ਦਾ। ਤੇ ਇਦਾਂ ਦੇ ਜਿਹੜੇ ਭੂਮੀ ਪੂਜਨ ਹੋ ਰਹੇ ਨੇ ਉਹ ਨਾਬੇ ਦੇ ਲੋਕਾਂ ਲਈ ਭਲਾਈ ਦੇ ਵੱਲ ਇਸ਼ਾਰਾ ਕਰ ਰਹੇ ਨੇ ਜੀ ਦੇਖੋ ਇੱਥੇ ਇੰਨੇ ਤੀਰ ਸਥਾਨ ਨੇ ਇੰਨੀਆਂ ਇੱਥੇ ਪਰਮਾਤਮਾ ਦੀ ਇੰਨੀ ਕਿਰਪਾ ਆ ਕਦੇ ਵੀ ਕੋਈ ਕਰੋਪੀ ਹੁੰਦੀ ਹੈ ਇੱਥੇ ਪਰ ਉਹ ਨਾਬੇ ਦਾ ਇੱਕ ਕੱਖ ਵੀ ਨਹੀਂ ਵਿਗਾੜ ਸਕਦੇ ਪਿੱਛੇ ਜੇ ਕਰੋਨਾ ਆਇਆ ਹੜਾ ਆ ਨਾਬੇ ਦੇ ਕਿਸੇ ਵੀ ਕਿਸੇ ਦਾ ਬਾਲ ਨਹੀਂ ਬੰਗਾ ਹੋਇਆ ਇਹ ਇਹ ਇਸੇ ਕਾਰਨ ਨੱਬੇ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਹੈ ਤੇ ਮਿੰਨੀ ਕਾਸ਼ੀ ਦੀ ਇੱਕ ਛੋਟੀ ਜਿਹੀ ਝਲਕ ਹੈ ਜਿਹੜਾ ਅੱਜ ਬਾਬਾ ਖਾਟੂ ਸ਼ਾਮ ਜੀ ਦੀ ਜਿਹੜੀ ਨੀਂ ਪੱਥਰ ਰੱਖਿਆ ਗਿਆ ਜੀ ਖਾਟੂ ਸ਼ਾਮ ਜੀ ਦਾ ਅੱਜ ਮੰਦਿਰ ਦਾ ਨਿਰਮਾਣ ਦਾ ਨੀਂ ਪੱਥਰ ਰੱਖਿਆ ਜਾ ਰਿਹਾ ਹੈ ਸ਼ਹਿਰ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਇਹ ਮੁੰਡੇ ਵਿਕਾਸ ਹਨ ਟੀਮ ਜਿਹੜੀ ਹੈ ਬੜੀ ਦੇਰ ਤੋਂ ਜਗ੍ਹਾ ਲੱਭਦੇ ਦੀ ਇਹਨਾਂ ਨੂੰ ਅਚਾਨਕ ਜਦੋਂ ਭਗਵਾਨ ਨੇ ਆਪਣੀ ਜਗ੍ਹਾ ਕਿਤੇ ਬਣਾਨੀ ਹੋਵੇ ਤਾਂ ਉਹ ਆਪਣੇ ਆਪ ਇਹ ਜਗ੍ਹਾ ਲੱਭ ਲੰਦੇ ਨੇ ਸਾਨੂੰ ਕੱਲ ਸੁਨੇਹਾ ਆਇਆ ਵੀ ਇੱਥੇ ਆਪਣੇ ਮੰਦਿਰ ਦੀ ਸਥਾਪਨਾ ਦੀ ਨੀ ਰੱਖਣੀ ਹੈ ਤੁਸੀਂ ਪਹੁੰਚੋ ਸੋ ਅਸੀਂ ਅੱਜ ਪਹੁੰਚ ਗਏ ਬੜੇ ਗਦਗਦ ਹੋਏ ਆਂ ਔਰ ਅਸੀਂ ਆਸ ਕਰਦੇ ਆ ਕਿ ਬੜੀ ਜਲਦੀ ਇਹ ਖਾਟੂ ਸ਼ਾਮ ਜੀ ਦਾ ਮੰਦਿਰ ਜਾਂ ਨਿਵਾਸ ਸਥਾਨ ਉਰਨ ਹੋਊਗਾ ਇਦੇ ਵਿੱਚ ਅਸੀਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਵੱਧ ਤੋਂ ਵੱਧ ਯੋਗਦਾਨ ਸਾਰੇ ਨਾਬੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸ਼੍ਰੀ ਖਾਟੂ ਸ਼ਾਮ ਜੀ ਦਾ ਪਾਵਨ ਮੰਦਿਰ ਨਾਬੇ ਦੇ ਵਿੱਚ ਬਣਨ ਜਾ ਰਿਹਾ ਸਾਰੇ ਨਾਬਿਆ ਦੀ ਵਾਸੀਆਂ ਦੀ ਇਹ ਬਹੁਤ ਦੇ ਤੋਂ ਉਮੀਦ ਸੀ ਕਿ ਨਾਬੇ ਦੇ ਵਿੱਚ ਖਾਟੂ ਸ਼ਾਮ ਜੀ ਦਾ ਭਵੇ ਮੰਦਿਰ ਬਣੂਗਾ ਉਹ ਅੱਜ ਸ਼੍ਰੀ ਖਾਟੂ ਸ਼ਾਮ ਜੀ ਦੀ ਕਿਰਪਾ ਦੇ ਨਾਲ ਸ਼੍ਰੀ ਸਾਲਾ ਸਰਧਾਮ ਦੀ ਕਿਰਪਾ ਦੇ ਨਾਲ ਸ਼੍ਰੀ ਬਾਂਕੇ ਵਿਹਾਰੀ ਦੀ ਕਿਰਪਾ ਦੇ ਨਾਲ ਅੱਜ ਨਾਬੇ ਵਾਸੀਆਂ ਦੀ ਸਾਰਿਆਂ ਦੀ ਉਮੀਦ ਪੂਰੀ ਹੋਈ ਹੈ ਤੇ ਸ਼੍ਰੀ ਖਾਟੂ ਸ਼ਾਮ ਜੀ ਦਾ ਭਵੇ ਮੰਦਿਰ ਇਸ ਪਵਿੱਤਰ ਜਗ੍ਹਾ ਤੇ ਬਣਨ ਜਾ ਰਿਹਾ ਇਸ ਦੇ ਵਿੱਚ ਨਾਬਾ ਵਾਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆਇਆ ਕਿੰਨੇ ਟਾਈਮ ਚ ਬਣ ਗਿਆ ਕਿੰਨੀ ਲਾਗਤ ਨਾ ਸਾਨੂੰ ਉਮੀਦ ਹੈ ਕਿ ਅਸੀਂ 2 ਸਾਲ ਦੇ ਵਿੱਚ ਨਾਬਾ ਨਿਵਾਸੀਆਂ ਦੇ ਲਈ ਇਹ ਮੰਦਰ ਬਿਲਕੁਲ ਤਿਆਰ ਕਰ ਦਾਂਗੇ ਜਿਦੇ ਵਿੱਚ ਲਾਗਤ ਬਾਕੀ ਨਾਬਾ ਨਿਵਾਸੀਆ ਦੇ ਇਸ ਆਯੋਗ ਨਾਲ ਹੋਣਾ ਸਾਰਾ ਕੁਝ 2-3 ਕਰੋੜ ਰੁਪਏ ਦਾ ਪ੍ਰੋਜੈਕਟ ਹੈ